Hi guys, welcome to my new vlog. ਨਵਾਂ vlog ਤੁਹਾਡਾ ਸਵਾਗਤ ਆ। ਅਸੀਂ ਠੀਕ ਹਾਂ, ਉਮੀਦ ਕਰਦੇ ਹਾਂ ਤੁਸੀਂ ਵੀ ਠੀਕ ਹੋਵੋਗੇ। I am ready to go school.
ਹੂੰ। ਚਲੋ ਚਲੋ, ਪੇਪਰ ਪੇਪਰ ਚਲੋ।
ਤਾਂ ਫਿਰ ਕੀ ਆ,
ਹਾਂ, ਫੇਰ ਕੀ ਹੈ?
ਵਾਈਟ ਆਫ ਲੈ ਫਿਰ ਕਿੱਦਾਂ ਕਰਾਂ?
ਬਾਤ ਕਰਤੇ ਹੈ ਮੰਮਾ ਜੀ। ਤੇ ਮੰਮਾ ਨੂੰ ਅੱਜ ਸਵੇਰੇ ਸਵੇਰੇ ਕ- ਮੰਮਾ ਕੰਮ ਕਰਦੇ ਪਏ ਰੀਲਾਂ ਵਗੈਰਾ ਦਾ ਵੀ, ਰੀਲਾਂ ਵਗੈਰਾ ਉਹ ਲਿਆਉਣੀਆਂ ਨਾ।
ਇੱਕ ਮਿੰਟ।
ਤੇ ਬਾ- ਅੰਮਾ ਸੈਂਪਲ ਦਿੰਦੇ ਪਏ ਤੇ ਮੰਮਾ ਪਾਪਾ ਨੂੰ ਸੈਂਪਲ ਵਗੈਰਾ ਦਿੰਦੇ ਪਏ ਆ।
ਹੂੰ।
ਕੀ ਕਰ ਰਹੇ ਹੈ ਆਪ?
ਹੈਲੋ ਗਾਇਸ, ਗਾਇਸ ਮੈਂ ਲਾਈਨਿੰਗ ਤੇ ਸੈਂਪਲ ਤਿਆਰ ਕਰਦੀ ਪਈ ਆ।
ਠੀਕ ਆ, ਮਤਲਬ ਲਾਈਨਿੰਗ ਵਾਸਤੇ ਸੈਂਪਲ ਵਗੈਰਾ ਤਿਆਰ ਕਰਦੇ ਪਏ ਆ।
ਤੁਸੀਂ ਮੁੜ ਮੁੜ ਕੇ ਰਜਾਈ 'ਚ ਹੀ ਵੜੀ ਜਾਂਦੇ।
ਕੀ ਮੁੜ ਮੁੜ ਕੇ ਕਿੱਦਾਂ ਬੈਠੀ ਜਾਂਦੇ ਆ? ਉੱਠੋ ਹਾਂ, ਚੱਲਦੇ ਆ।
ਚੱਲਦੇ ਆ।
ਨਹੀਂ, ਅੱਠ ਵਜੇ ਗਾਇਸ, ਟਾਈਮ ਚੇਂਜ ਹੋ ਗਿਆ ਨਾ, ਅੱਠ ਵਜੇ ਦਸ ਮਿੰਟ ਪਏ।
ਮੈਂ ਕਿਹਾ ਇਹ ਦੇਖੋ, ਤੁਸੀਂ ਉਦਾਂ ਹੀ ਕਰੀ
ਉਧਰ
ਮੈਂ ਪਹਿਲੇ ਰੈਡੀ ਹੋ
ਜਾਂਦੇ ਆ।
ਯਾਰ ਬਹੁਤ ਬਿੱਲੇ।
ਚੁੱਕੀ ਹਾਂ। ਤੇ ਗਾਇਸ ਅੱਜ ਮੈਂ ਪਹਿਲੇ ਰੈਡੀ ਹੋ ਚੁੱਕੀ ਹਾਂ। ਅੱਜ ਅਸੀਂ ਨਹੀਂ, ਮਤਲਬ ਮੈਂ ਛੇ ਵਜੇ ਦਾ ਅਲਾਰਮ ਲਾਇਆ ਸੀ ਤੇ ਮੈਂ ਸਾਢੇ ਛੇ ਹੋਣ ਤੋਂ, ਮਤਲਬ ਛੇ ਵੀਹ ਤੇ ਉੱਠ ਗਈ ਸੀ ਮੈਂ, ਹਨਾ ਅੰਮਾ?
ਹੂੰ।
ਤੁਸੀਂ ਕਿੰਨੇ ਵਜੇ ਉੱਠੇ ਸੀ?
ਮੈਂ ਛੇ ਵਜੇ, ਸਭ ਤੋਂ ਪਹਿਲਾਂ ਮੈਂ ਹੀ ਉੱਠਦਾ ਪੁੱਤ।
ਹੂੰ, ਮੰਮਾ ਛੇ ਵਜੇ ਉੱਠੇ ਸੀ। ਅਲਾਰਮ ਵੱਜਣ ਤੋਂ ਬਾਅਦ ਚ ਕਿ ਪਹਿਲਾਂ? ਨਹੀਂ, ਵੱਜ ਬਾਅਦ ਚ ਉੱਠੇ ਨੇ।
ਹਾਂ।
ਤੇ ਮਾਮੀ ਜੀ ਵੈਰੀ ਬੀਜੀ ਟੂਡੇ ਲੱਗਦੇ ਪਏ।
ਨਹੀਂ, ਮੈਂ ਨਹੀਂ ਬਿਜੀ,
ਬੀਜੀ ਨਹੀਂ,
ਮੈਂ ਫ੍ਰੀ।
ਗੁੱਤ ਬੜੀ ਰੱਖੀ ਹੈ ਪੂਰੇ।
Mona ਨੇ ਇਦਾਂ ਦੀ ਕੀਤੀ, ਪਤਾ ਨਹੀਂ ਕੀ ਕੀਤਾ ਹੋਇਆ, ਮੈਂ ਦੇਖੀ ਵੀ ਨਹੀਂ।
ਖਜੂਰੀ ਖਜੂਰੀ ਖਿੱਲਰ ਗਈ ਹੁਣ ਤਾਂ। ਖੋਲਣ ਲੱਗੇ।
ਹਾਂ ਹਾਂ।
ਠੀਕ ਆ। ਮੋਨੇ ਤਾਂ ਕਾਈ ਸਜੇ ਉੱਠੀ ਨੇ, ਅੱਠ ਵਜੇ ਦਸ ਮਿੰਟ ਪਏ ਆ, ਅੱਠ ਵਜੇ ਜਾਵਾਂਗੇ। ਤਦ ਤੱਕ ਦਸ ਕੁ ਮਿੰਟ ਬਹਿ ਜਾਂਦੇ। ਤੇ ਬਾਹਰ ਕੁੱਤੇ ਭੌਂਕੀ ਜਾਂਦੇ ਬਿਨਾਂ ਗੱਲ ਤੋਂ, ਕੋਈ ਗੱਲ ਨਹੀਂ ਹੈਗੀ ਤਾਂ ਵੀ।
A few moments later.
Guys, ਪੰਜ ਮਿੰਟ ਰਹਿ ਗਏ ਅੱਠ ਵਜੇ ਚ ਤੇ ਪਾਪਾ ਮੇਰੇ ਬੋਟਲ ਵਗੈਰਾ ਪਾਉਂਦੇ ਪਏ। ਗੋ ਗੋ ਗੋ।
ਚੱਲ ਆ ਜਾ, ਆ ਜਾ, ਆ ਜਾ।
ਮੰਮਾ, ਅੱਜ you are not interested in me.
ਗੋਵਿੰਦਾ ਗੋ। ਹਾਂ। Guys, ਅਸੀਂ ਤਾਂ ਮਨੀਸ਼ਾ ਦੇ ਵਰਕਰ ਆ।
ਹੂੰ।
ਮਨੀਸ਼ਾ ਦਾ ਚੰਗੀ ਤਰ੍ਹਾਂ ਅੱਗਾ ਤੱਗਾ ਕਰਕੇ ਫੇਰ ਤੋਰਨਾ ਪੈਂਦਾ।
ਹੂੰ।
ਤੇ ਮਨੀਸ਼ਾ ਆਪ, ਮਨੀਸ਼ਾ ਨੂੰ ਕਹੋ ਪਾਣੀ ਦਾ ਗਲਾਸ ਲਿਆਈ ਮਨੀਸ਼ਾ।
ਤੇ ਮਨੀਸ਼ਾ ਦਿੰਦੀ ਆ, ਏਦਾਂ ਕਹੋ, ਏਦਾਂ ਕਹੋ, ਮਨੀਸ਼ਾ ਦਿੰਦੀ ਆ। ਹਾਂ ਹਾਂ, ਬਹੁਤ ਦੇਰ ਬਾਅਦ ਏਦਾਂ ਛੇ ਦਿਨ ਲਾ ਦੇਣੀ ਨੇ, ਮੈਂ ਦੇ ਦਿੰਦੀ ਹੁੰਦੀ ਆ।
ਦਿੰਦੀ ਆ, ਪਰ ਬਹੁਤ ਦੇਰ ਬਾਅਦ।
ਹੂੰ। ਤੇ ਗਾਇਸ ਮੈਂ ਚੱਲੀ ਸਕੂਲੇ। ਅਬ ਮੈਂ ਦੇ ਸਕੂਲ ਤੋਂ ਬਾਅਦ ਚ ਇਹਨਾਂ ਨੇ ਤਾਂ ਮੇਰੇ ਤੋਂ ਕਦੇ ਖੁਸ਼ ਹੀ ਨਹੀਂ ਹੋਣਾ, ਜੋ ਮੈਂ ਮਰਜ਼ੀ ਕਰ ਦਵਾਂ।
ਲੱਭ ਗਿਆ ਸੈਂਪਲ?
ਇਹਨਾਂ ਨੇ ਕਦੇ ਮੇਰੇ ਤੋਂ ਸੈਟਿਸਫਾਈਂਗ ਨਹੀਂ ਹੋਣਾ।
ਸੈਂਪਲ ਲੱਭ ਗਿਆ ਮੈਨੂੰ।
ਹੂੰ, ਚੱਲੀ ਆ ਮੈਂ ਸਕੂਲੇ, ਬਾਅਦ ਚੋਂ ਮਿਲਦੇ ਆ।
ਗਾਈਜ਼, ਮੈਂ ਚੱਲੀ ਆ ਕੱਪੜੇ ਪ੍ਰੈਸ ਕਰਨ, ਕਿਉਂਕਿ ਕਰਨੇ ਸੀਗੇ, ਮੰਮਾ ਦੀ ਹੈਲਪ ਵੀ ਹੋ ਜੂਗੀ ਨਾ ਮੰਮਾ। ਤੇ ਮੰਮਾ ਇੱਧਰ ਆਪਣਾ ਕੰਮ ਕਰਦੇ ਪਏ।
ਹੋਰ ਕੀ ਗਾਇਸ, ਮੈਂ ਕੰਮ ਕੱਟਦੀ ਆ। ਮੈਂ ਕਿਹਾ ਤੂੰ ਕੱਪੜੇ ਪ੍ਰੈਸ ਕਰ ਲਾ, ਬਾਅਦ ਵਿੱਚ ਆਪਾਂ ਫਿਰ ਘਰ ਦਾ ਰਲ ਮਿਲ ਕੇ ਕਰ ਲੈਂਦੇ ਹਨਾ।
ਹੂੰ, ਠੀਕ ਹੈ। ਤੇ ਪਾਪਾ ਨੇ ਦੁਕਾਨ ਵੀ ਖੋਲੀ ਆ। ਕੱਲ ਤਾਂ ਹਵਾ ਚੱਲਦੀ ਪਈ ਸੀ, ਅੱਜ ਨਹੀਂ ਚੱਲਦੀ ਪਈ। ਤੇ ਪਾਪਾ ਚੱਲਦੀ ਪਈ।
ਚੱਲਦੀ ਆ। ਹੂੰ, ਬਾਹਰ ਖੜ ਕੇ ਦੇਖ।
ਪਾਪਾ, ਤੁਹਾਡੇ ਤੇ ਤਾਂ ਅਤਿਆਚਾਰ ਹੁੰਦਾ ਪਿਆ ਫਿਰ। ਧੁੱਪ ਨਿਕਲੀ ਹੋਈ ਆ, ਬਟ ਹਵਾ ਚੱਲਦੀ ਪਈ। ਦੇਖੋ, ਝੰਡਾ ਉੱਡਦਾ ਪਿਆ, ਹਵਾ ਚੱਲਣ ਦਾ ਸਬੂਤ।
ਗਾਈਜ਼, ਬਾਹਰ ਨਾ ਪੋਲੀਓ ਹੁੰਦਾ ਨਾ ਪਾਪਾ, ਉਹ ਜਿਹੜੀਆਂ ਬੂੰਦਾਂ ਪਿਲਾਉਂਦੇ ਹੁੰਦੇ, ਗਾਈਜ਼ ਉਹਦੀਆਂ ਨਾ ਬੂੰਦਾਂ ਪਿਲਾਉਂਦੇ ਪਏ ਸੀਗੇ ਬਾਹਰ, ਜਿੱਦਾਂ ਆਉਂਦੇ ਨਹੀਂ ਹੁੰਦੇ, ਮਤਲਬ ਜਿਹਨਾਂ ਜਿਨ੍ਹਾਂ ਦੇ ਘਰਾਂ ਵਿੱਚ ਬੱਚੇ ਹੁੰਦੇ ਆ, ਤੇ ਨਾ ਬਾਹਰ ਡੋਲੀ ਫਿਰਦੀ ਸੀ।
ਹੂੰ।
ਪਾਪਾ ਕਹਿੰਦੇ ਆ ਡੋਲੀ ਨੂੰ ਪਿਲਾਈਓ ਪਾਣੀ ਜਿਹੀਆਂ ਬੂੰਦਾਂ। ਪਾਪਾ, ਤੁਸੀਂ ਕਿਉਂ ਕਿਹਾ ਏਦਾਂ?
ਮੈਂ ਕਿਹਾ ਚਲੋ ਉਹ ਵੀ ਪੀ ਲਊਗੀ, ਉਹ 'ਚ ਵੀ ਐਨਰਜੀ ਆਜੂ।
ਅੱਛਾ, ਉਹ ਕਿਹੜਾ ਕੋਈ ਡਰਿੰਕ ਆ ਜਿਹੜਾ ਡੋਲੀ ਪੀ ਲੂਗੀ ਤੇ ਉਹ 'ਚ ਐਨਰਜੀ ਆ ਜਾਊਗੀ?
ਕਿਉਂਕਿ ਡੋਲੀ ਵੀ ਬੱਚੀ ਆ ਛੋਟੀ ਜੀ, ਕਿਊਟ ਜਿਹੀ, ਉਹਨੂੰ ਵੀ ਜ਼ਰੂਰੀ ਆ, ਇਸ ਕਰਕੇ।
ਹੂੰ ਡੋਲੀ ਮੈਂ ਕਿੰਨੇ ਸਾਲ ਦੀ ਹੋਊਗੀ?
ਹੋ ਗਈ ਸੱਤ ਅੱਠ ਸਾਲ ਦੀ ਤਾਂ ਹੋ ਗਈ।
ਪਤਾ ਨਹੀਂ ਗਾਈਜ਼, ਡੋਲੀ ਮਤਲਬ ਮੈਨੂੰ ਤਾਂ ਲੱਗਦਾ ਮੈਂ ਤਿੰਨ ਚਾਰ ਸਾਲ ਦੀ ਹੋਣੀ, ਕਿਉਂਕਿ ਆਪਾਂ ਇੰਨੇ ਟਾਈਮ ਹੋਣ ਦੇਖਦੇ ਨੂੰ।
ਹਾਂ, ਇੰਨੇ ਕੁ ਦੀ ਤਾਂ ਹੋਣੀ ਆ, ਕਿਉਂਕਿ ਕੁੱਤੇ ਤਾਂ ਛੇਤੀ ਵੱਡੇ ਹੋ ਜਾਂਦੇ ਆ।
ਹੂੰ ਹੂੰ
ਤੇ ਜਦੋਂ ਆਪਣੇ ਇੱਥੇ ਕਿੰਨੇ ਬੜੇ ਕੁੱਤੀ ਨੇ ਬੱਚੇ ਦਿੱਤੇ ਸੀ, ਉਦੋਂ ਛੋਟੇ ਛੋਟੇ ਸੀਗੇ ਉਹ ਕਿੰਨੇ ਸਾਰੇ, ਉਹ ਦੋ ਚੌ ਮਹੀਨਿਆਂ 'ਚ ਹੀ ਗਾਇਸ ਕਿੱਡੇ ਕਿੱਡੇ ਹੋ ਗਏ ਸੀ ਉਹ।
ਗਾਈਜ਼, ਮੈਂ ਤੁਹਾਨੂੰ ਉਹਨਾਂ ਦੀ ਸਟੋਰੀ ਦੱਸਦੀ ਹਾਂ, ਪਤਾ ਹੈ ਨਾ, ਉਹ ਗਾਈਜ਼ ਪੰਜ ਸੱਤ ਸੀਗੇ, ਉਹ ਉਹ ਡੱਬੋ ਸੀਗੀ, ਡੱਬੋ, ਠੀਕ ਆ, ਉਹਦੇ ਬੱਚੇ ਸੀਗੇ ਪੰਜ ਸੱਤ, ਤੇ ਹੈ ਨਾ ਉਹ ਗਾਈਜ਼ ਉਹ ਨਾ ਸਾਡੀ ਨਾ ਦੁਕਾਨ 'ਚ ਆ ਕੇ ਬਹਿ ਜਾਂਦੇ ਹੁੰਦੇ ਸੀਗੇ ਅਲਮਾਰੀ ਦੇ ਨੀਚੇ ਲੁੱਕ ਕੇ। ਤੇ ਹੈ ਨਾ ਇੱਕ ਵਾਰ ਬੜਾ ਮੀਂਹ ਪੈਂਦਾ ਸੀਗਾ, ਉਦੋਂ ਸਾਡੇ ਕਸਟਮਰ ਆਇਆ ਸੀ, ਕਹਿੰਦੇ ਤੁਸੀਂ ਮਤਲਬ ਇੰਨੇ ਕੁੱਤੇ ਰੱਖੇ ਹੋਏ? ਅਸੀਂ ਕਿਹਾ ਆਂਟੀ ਨਹੀਂ, ਮਤਲਬ ਇਹ ਸਾਡੇ ਮਤਲਬ ਗਲੀ 'ਚ ਰਹਿੰਦੇ ਆ ਤੇ ਇਹ ਸਾਡੇ ਘਰ ਵਿੱਚ ਆ ਜਾਂਦੇ ਆ। ਤੇ ਹੈ ਨਾ ਅਸੀਂ ਉਹਨਾਂ ਨੂੰ ਬੜਾ ਮਤਲਬ
ਹਾਂ, ਉਹਨਾਂ ਦੀ ਸੇਵਾ ਬਹੁਤ ਰੱਖੀ
ਸੇਵਾ ਬਹੁਤ ਕਰੀਦੀ ਸੀ ਜਦੋਂ ਨਾ ਮੀਂਹ ਆਉਂਦਾ ਹੁੰਦਾ ਸੀ, ਜਦੋਂ ਉਹ ਨਿੱਕੇ ਨਿੱਕੇ ਸੀਗੇ, ਤੇ ਹੈ ਨਾ ਅਸੀਂ ਉਹਨਾਂ ਦਾ ਘਰ ਜਿਹਾ ਬਣਾ ਕੇ ਵਿੱਚ ਬੋਰੀਆਂ ਵਗੈਰਾ ਮੈਂ ਰੱਖੀਆਂ ਹੋਈਆਂ ਸੀ ਨਾ।
ਉਹਨਾਂ ਨੂੰ। ਪਰ ਗਾਇਸ ਅਫਸੋਸ ਦੀ ਗੱਲ ਕਿ ਉਹਨਾਂ ਚੋਂ ਇੱਕ ਵੀ ਨਹੀਂ ਬਚਿਆ।
ਹੂੰ ਥੋੜ੍ਹੇ ਜਿਹੇ ਗਾਈਜ਼ ਉਹ ਚੱਲ ਵਸੇ ਤੇ ਥੋੜ੍ਹੇ ਜਿਹੇ ਮਤਲਬ ਭੱਜ ਗਏ, ਜਿੱਦਾਂ ਜਗ੍ਹਾ ਚੇਂਜ ਕਰਦੇ ਰਹਿੰਦੇ ਹੁੰਦੇ ਨਾ ਇਹ। ਤੇ ਪਰ ਅਸੀਂ ਨਾ ਉਹਨਾਂ ਵਿੱਚੋਂ ਇੱਕ ਇੱਕ ਦਾ ਨਾਮ ਅਸੀਂ ਰੱਖਿਆ ਸੀ ਗੈਂਡਾ ਸਵਾਮੀ, ਹੈ ਨਾ, ਉਹ ਬੜਾ ਮੋਟਾ ਸੀਗਾ, ਉਹਦੇ ਵਾਲ ਵੀ ਬਹੁਤ ਸੀਗੇ। ਇੱਕ ਨਾ ਵਾਈਟ ਕਲਰ ਦਾ ਹੁੰਦਾ ਸੀਗਾ, ਉਹ ਬਹੁਤ ਸੋਹਣਾ ਹੁੰਦਾ ਸੀ। ਗਾਈਜ਼, ਉਹ ਨਾ ਸਾਡੇ ਘਰ 'ਚ ਹੀ ਫਿਰਦੇ ਰਹਿੰਦੇ ਹੁੰਦੇ ਸੀਗੇ, ਮਤਲਬ ਇੰਨਾ ਨਹੀਂ ਮਤਲਬ ਬਾਹਰ ਹੀ ਫਿਰਦੇ ਹੁੰਦੇ ਸੀ, ਬਟ ਹੈ ਨਾ ਫਿਰਦੇ ਰਹਿੰਦੇ ਹੁੰਦੇ ਸੀ ਕਦੇ ਕਦੇ। ਤੇ ਮੰਮਾ ਤਾਂ ਕਹਿੰਦੇ ਹੁੰਦੇ ਸੀ ਇਹਨਾਂ ਨੂੰ ਬਾਹਰ ਬਾਹਰ ਕੋਈ ਨਾ ਦੁਕਾਨ 'ਚ ਬਾਹਰ ਰਹਿਣ। ਤੇ ਪਤਾ ਨਹੀਂ ਉਹ ਤੋਂ ਬਾਅਦ ਕਿੱਧਰ ਗਏ, ਤੇ ਉਹਨਾਂ ਦੀ ਮਾਂ ਵੀ ਪਤਾ ਨਹੀਂ ਕਿੱਧਰ ਗਈ, ਜਿਹੜੀ ਡੱਬੋ ਹੁੰਦੀ ਸੀ ਉਹ ਵੀ ਪਤਾ ਨਹੀਂ।
ਉਹ ਤਾਂ ਗੁਰਦੁਆਰੇ ਚਲੇ ਗਈ ਸੀ ਬਾਅਦ ਚ, ਗੁਰਦੁਆਰੇ ਤੋਂ ਪਤਾ ਨਹੀਂ ਕਿੱਥੇ ਗਈ।
ਹੂੰ ਗਾਈਜ਼, ਉਹ ਸਾਡੇ ਸ਼੍ਰੀ ਗੁਰੂ ਰਵਿਦਾਸ ਜੀ ਦੇ ਗੁਰਦੁਆਰੇ ਚਲੀ ਗਈ ਸੀ, ਉਹ ਤੋਂ ਬਾਅਦ ਪਤਾ ਨਹੀਂ ਉਹ ਕਿੱਧਰ ਗਈ, ਤੇ ਬਾਕੀ ਸਾਰੇ ਚਲੇ ਗਏ ਸੀ।
ਪਰ ਗਾਇਸ ਅਸੀਂ ਅੱਜ ਵੀ ਉਹਨਾਂ ਨੂੰ ਯਾਦ ਕਰਦੇ ਹਾਂ, ਕਿਉਂਕਿ ਉਹ ਬਹੁਤ ਕਿਊਟ ਸੀ ਨਾ, ਛੋਟੇ ਛੋਟੇ।
ਹੂੰ ਗਾਈਜ਼, ਆਰਡਰ ਆਇਆ ਕਿ ਆਪਾਂ ਖੋਲ ਕੇ ਦੇਖਦੇ ਇਹਦੇ ਵਿੱਚੋਂ ਕੀ ਨਿਕਲਦਾ। ਵੈਸੇ ਤਾਂ ਪਤਾ ਹੀ ਆ, ਹੁਣ ਦੇਖਦੇ ਹਾਂ ਉਹ ਚੀਜ਼ ਨਿਕਲਦੀ ਕਿ ਨਹੀਂ ਜਿਹੜੀ ਅਸੀਂ ਮੰਗਵਾਈ।
ਜੋ ਮੰਗਵਾਇਆ ਉਹੀ ਨਿਕਲਣਾ, ਹਾਥੀ ਦਾ ਨਿਕਲਣ ਨਹੀਂ ਲੱਗਾ ਵਿੱਚੋਂ।
You didn't understand that. ਮੇਰੇ ਕਹਿੰਦੇ ਮਤਲਬ ਆ ਕਿ ਮਤਲਬ ਜਿੱਦਾਂ ਮੰਗਾਇਆ ਸੀ ਟੁੱਟੀ ਫੁੱਟੀ ਤਾਂ ਨਹੀਂ ਨਿਕਲੀ। ਪਾਪਾ, ਉਹ ਤੋਂ ਕੱਟ ਦੋ ਇਹ, ਰਹਿਣ ਦੋ, ਰਹਿਣ ਦੋ ਪਾਪਾ, ਤੁਹਾਡੇ ਬੱਸੋਂ ਬਾਹਰ। ਤੁਸੀਂ ਭਲਾ ਦੇਖਦੇ ਪਏ ਪਾਪਾ ਖੜੇ ਹੋ ਕੇ ਕੀ ਮਤਲਬ ਕੀ ਨਿਕਲੂਗਾ। इसका मर्डर कर दिया मैंने।
ਨਾ ਐਡਾ ਕਿ ਤੂੰ ਮਕਬਰਾ ਮੰਗਾਇਆ?
ਮਕਬਰੇ ਚ ਆਇਆ ਨਾ ਸੀ।
ਪਾਪਾ ਕੀ ਓਵਰ ਐਕਟਿੰਗ ਕਰੀ ਜਾਂਦੀ ਏ?
ਲੱਤਾਂ ਤਾਂ ਥੱਲੇ ਕਰ ਤੇਰੀ ਕੈਮਰੇ 'ਚ ਦਿਖੇ।
ਹਾਏ, ਗੱਤੇ ਦੀ ਸਮੈਲ ਕਿੰਨੀ ਗੰਦੀ ਆਈ। ਨਜ਼ਰ ਬੱਟੂ ਗਾਇਸ। ਖੜਕਦਾ ਅੰਮਾ ਤਾਂ ਸੋਹਣਾ ਨਾ, ਸੋਹਣਾ ਬਾਬਾ ਅੱਖ ਵਾਲਾ।
ਹੂੰ ਹੂੰ
ਆਹ ਤਾਂ ਸਹੀ ਗੱਲ, ਆਹ ਸਹੀ ਨਹੀਂ ਲੱਗਦਾ।
ਉਹ ਤੁਸੀਂ ਸਹੀ ਕਰੋ ਉਹਨਾਂ ਨੂੰ ਮੁੜਿਆ।
ਆਹ ਹੁਣ ਸਹੀ।
ਇੱਧਰ ਦਿਖਾ, ਇੱਧਰ ਦਿਖਾ,
ਸੋਹਣਾ ਅੰਮਾ। ਮੈਨੂੰ ਲੱਗਾ ਸੀ ਇੰਨਾ ਸਟਰੋਂਗ ਨਹੀਂ ਹੋਗਾ, ਬਟ ਇਹ ਸਟਰੋਂਗ ਆ।
ਦਿਖਾ ਮੈਨੂੰ ਦਿਖਾ।
ਇੱਦਾਂ ਕਰੀ, ਹੁਣ ਸਵੇਰ ਨੂੰ ਨਾ ਸਕੂਲ ਪੇਪਰ ਪਾਉਣ ਗਈ, ਇਹ ਮਨ ਥੱਲੇ ਡੋਰੀ ਪਾਈ, ਡੋਰੀ ਪਾ ਕੇ ਤੇ ਗਲ 'ਚ ਪਾਉਣਾ ਆਪਣੇ।
ਬਾਏ।
ਇੱਕ ਮਿੰਟ, ਸਹੀ ਨਹੀਂ ਕਰ
ਮਨੀਸ਼ਾ ਦੇ ਗੱਲ ਚ ਪਾਉਣਾ।
ਹੋਰ ਕਹੀਂ ਦਾਗ ਨਾ ਲੱਗ ਜਾਏ।
ਗਾਇਸ। ਇੱਦਾਂ ਦਾ ਮਤਲਬ ਖੜਕਦਾ ਵੀ ਆ, ਸਹੀ ਆ। ਚੱਕ ਕੇ ਦਿਖਾ। ਸੋਹਣਾ ਨਾ?
ਹੂੰ।
ਇਹੀ ਸੋਹਣਾ ਸੀ ਮਤਲਬ ਉਹਨਾਂ ਸਾਰੀਆਂ ਚ ਮੈਨੂੰ ਇਹੀ ਲੱਗੇ ਸੀ,
ਦੋ ਸੋਹਣੇ ਸੀਗੇ, ਇਹ ਸੀਗਾ ਤੇ ਇੱਕ ਹੋਰ ਸੀਗਾ, ਬਟ ਅਸੀਂ ਇਹ ਮੰਗਾਇਆ।
ਪਰ ਉਹ ਲੰਬਾ ਸੀਗਾ, ਇਹ ਸਹੀ ਹੈ ਮਤਲਬ ਥੋੜਾ ਹਾਈਟ 'ਚ ਵੀ।
ਹੂੰ
ਇਹ ਗਾਇਸ ਅਸੀਂ ਉੱਤੇ ਲਾਵਾਂਗੇ ਬਾਅਦ ਚ ਸ਼ਾਮ ਨੂੰ। ਗਾਇਸ ਇੱਕ ਬੈਡ ਨਿਊਜ਼ ਆ। ਬੈਡ ਨਿਊਜ਼ ਇਹ ਹੈ ਕਿ ਮੰਮਾ ਨੂੰ ਬੁਖਾਰ ਚੜ ਚੁੱਕਿਆ, ਤਬੀਅਤ ਖਰਾਬ ਹੋ ਚੁੱਕੀ ਆ। ਅਮਾ ਹੋਰ ਲਾਓ ਕੋਟੀ।
ਕੋਟੀ ਪਾਈ ਤਾਂ ਹੈ, ਟੋਪੀ ਵੀ ਨਹੀਂ ਲਾਈ ਮੈਂ ਤਾਂ ਹਜੇ, ਲੋਕੀ ਸਾਰੇ ਲਾ ਕੇ ਫਿਰਦੇ ਆ।
ਹੂੰ ਹੁਣ ਮੰਮਾ ਨੂੰ ਬੁਖਾਰ ਚੜ ਗਿਆ, ਦਵਾਈ ਦਿੱਤੀ ਹੈ ਮੰਮਾ ਨੂੰ।
ਉਹ ਠੀਕ ਠੀਕ ਹੋ।
ਤੇ ਗਾਇਸ ਮੰਮਾ ਨੂੰ ਬੁਖਾਰ ਚੜ ਗਿਆ ਹੁਣ। ਮੰਮਾ ਕਿੰਨੇ ਟਾਈਮ ਦੀ ਦਵਾਈ ਦਿੱਤੀ?
ਦਵਾਈ ਤਾਂ ਉਹਨੇ ਚਾਰ ਖੁਰਾਕਾਂ ਦਿੱਤੀਆਂ ਸਵੇਰੇ ਸ਼ਾਮ ਦੀਆਂ।
ਹੂੰ ਹੂੰ
ਦਵਾਈ ਤਾਂ ਲੈ ਆਂਦੀ ਉਹਦੇ ਤੇ ਡੈਡੀ ਨੇ ਜਾ ਕੇ।
ਮੂੰਹ ਦੇਖੋ ਗਾਇਸ ਕਿੱਦਾਂ ਕਰ ਲਿਆ। ਚਾਰ ਚਾਰ ਕਰਕੇ ਸਵੇਰੇ ਸ਼ਾਮ ਦੀ ਹਨਾ ਮੰਮਾ।
ਹੂੰ
ਵਿਚਾਰੇ ਮੰਮਾ ਉਹ ਦੂਜੇ ਹਨਾ ਬਾਪਾ ਅ
ਮੰਮਾ ਦੀ ਸਿਹਤ ਨੂੰ ਕੁਛ ਨਾ ਕੁਛ ਹੋਇਆ ਹੀ ਰਹਿੰਦਾ ਹੈ, ਇੱਕ ਦੁੱਖ ਹਟਦਾ ਦੂਜਾ ਲੱਗ ਜਾਂਦਾ ਮੰਮਾ ਨੂੰ।
ਹੂੰ ਪਾਪਾ ਕਿੰਨ ਉਹ ਕਹਿੰਦਾ ਕਦੋਂ ਠੀਕ ਹੋ ਜਾਊਗਾ?
ਦਵਾਈ ਦੇ ਦਿੱਤੀ, ਹੁਣ ਕਦੋਂ ਠੀਕ ਹੋਊਗੀ? ਹੁਣ ਹੌਲੀ ਹੌਲੀ ਫਰਕ ਪਊ।
ਉਹਨੇ ਭਵਿ ਅੰਕਲ ਨੇ ਭਵਿੱਖਬਾਣੀ ਨਹੀਂ ਕੀਤੀ।
ਹੂੰ ਮੈਂ ਕਿਹਾ ਸ਼ਾਇਦ ਕਰ ਲਵੇ ਉਹ। ਤੇ ਹੁਣ ਮੰਮਾ ਰੈਸਟ ਕਰਦੇ ਪਏ ਆ। ਗਾਇਸ ਅਸੀਂ ਗੱਲ ਕਰਦੇ ਆ, ਇੱਕ ਦਿਨ ਮੇਰੀ ਬਾਂਹ ਇੰਨੀ ਥੱਕ ਗਈ ਹਨਾ। ਮੈਂ ਕਹਿੰਦੀ ਵੀ ਸੀ ਜਦੋਂ ਆਪਾਂ ਮਤਲਬ ਮੂੰਹ ਤੇ ਬਾਂਹ ਰੱਖ ਕੇ ਪੈ ਜਾਂਦੇ ਆ ਤੇ ਉਹਦੇ ਮੈਂ ਨਾ ਮੇਰੀ ਬਾਂਹ ਅਜੀਬ ਜਿਹੀ ਹੋ ਗਈ, ਮੈਂ ਪਈ ਸੀਗੀ ਨਾ, ਤੇ Mona ਆਪਣੀ ਪ੍ਰੋਬਲਮ ਦੱਸਦੀ ਪਈ ਹੈ।
ਗਾਇਸ, ਇੱਕ ਦਿਨ ਨਾ ਮੇਰੀ ਬਾਂਹ ਮਤਲਬ ਮੈਂ ਇੱਦਾਂ ਰੱਖੀ ਹੋਈ ਸੀ, I think ਪਤਾ ਨਹੀਂ ਕਿੱਦਾਂ ਰੱਖੀ ਹੋਊਗੀ ਮੂੰਹ ਤੇ, ਤੇ ਨਾ ਮਤਲਬ ਵੀ ਮੇਰੀ ਬਾਂਹ ਇੰਨੀ ਥੱਕ ਗਈ, ਇੰਨੀ ਥੱਕ ਗਈ, ਮੈਨੂੰ ਬਾਂਹ ਹੀ ਫੀਲ ਨਾ ਹੋਵੇ ਆਪਣੀ।
ਹੂੰ ਮੰਮਾ ਕਹਿੰਦੇ ਮੇਰੀ ਮੈਂ ਇੱਕ ਦਿਨ ਇੰਨੀ ਬਾਂਹ ਮਤਲਬ ਇੱਧਰ ਰੱਖੀ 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 ਨਾ, ਬਾਅਦ ਚ ਮੈਂ ਹੌਲੀ ਹੌਲੀ ਚੱਕ ਕੇ ਨੀਚੇ ਰੱਖੀ, ਇੰਨੀ ਜ਼ਿਆਦਾ ਥੱਕ ਗਈ ਸੀ। ਮੇਰੇ ਨਾਲ ਵੀ ਇੱਦਾਂ ਹੁੰਦਾ ਗਾਇਸ, ਮੈਨੂੰ ਪਤਾ ਹੁੰਦਾ ਮੇਰੀ ਬਾਂਹ ਥੱਕ ਗਈ, ਪਤਾ ਨਹੀਂ ਫਿਰ ਵੀ ਕਾਹਤੋਂ ਮੇਰੇ 'ਚ ਹਿੰਮਤ ਨਹੀਂ ਪੈਦਾ ਹੁੰਦੀ ਕਿ
ਜਦੋਂ ਨਾ ਗੂੜੀ ਜ਼ਿਆਦਾ ਨੀਂਦ ਆਈ ਹੁੰਦੀ ਉਦੋਂ ਇੱਦਾਂ ਹੁੰਦਾ, ਉਦੋਂ ਪਤਾ ਨਹੀਂ ਲੱਗਦਾ।
ਹਾਂ ਪਤਾ ਨਹੀਂ ਮੇਰੇ 'ਚ ਹਿੰਮਤ ਕਿਉਂ ਨਹੀਂ ਹੁੰਦੀ ਕਿ ਮੈਂ ਇਹਨੂੰ ਥੱਲੇ ਲਾ ਲਵਾਂ। ਪਰ ਵੇ ਹੁਣ ਕੀ ਕਰ ਸਕਦੇ ਹਟਾ। ਤੇ ਮੰਮਾ ਜੀ ਹੁਣ ਪਏ ਆ, ਰੈਸਟ ਕਰਦੇ ਪਏ ਆ। ਮੰਮਾ ਦਵਾਈ ਨੇ ਅਸਰ ਦਿਖਾਇਆ?
ਨਹੀਂ, ਫਿਲਹਾਲ ਤਾਂ ਨਹੀਂ।
ਤੂੰ ਮੰਮਾ ਦਾ ਦਿਲ ਪੜਦੀ ਏ?
ਮੰਮਾ ਹੁਣੀ ਦੱਸਦੇ ਸੀਗੇ ਵੀ ਮਤਲਬ ਨਹੀਂ ਦਿਖਾਇਆ।
ਮੰਮਾ ਕਹਿੰਦੇ ਮੇਰਾ ਦਿਲ ਪੱਟ ਹੁੰਦਾ।
ਗਾਇਸ, ਮੇਰੀ ਆਪ ਥੱਕ ਚੱਲੀ, ਕੈਮਰਾ ਫਟ ਕੇ। ਗਾਇਸ, ਮੈਂ ਇਹਨੂੰ ਦੇਖਦੀ ਪਈ ਸੀ ਤੇ ਇਦਾਂ ਖੜਕਦਾ ਆ। ਅਸੀਂ ਐਕਸਪੈਕਟ ਨਹੀਂ ਕੀਤਾ ਸੀ ਇਹ ਖੜਕਣ ਵਾਲਾ ਹੋਊਗਾ। ਅਸੀਂ ਤਾਂ ਉਦੋਂ ਮੰਗਾ ਲਿਆ ਸੀਗਾ, ਅਸੀਂ ਕਿਹਾ ਖੜਕਣ ਵਾਲਾ ਨਹੀਂ ਹੋਣਾ ਇਹ, ਪਰ ਇਹ ਖੜਕਣ ਵਾਲਾ। ਗਾਇਸ, ਜਦੋਂ ਨਾਟਕਾਂ ਵਿੱਚ ਚਾਹ ਲੈ ਕੇ ਆਉਂਦੇ ਹੁੰਦੇ ਆ,
ਨਹੀਂ, ਜਦੋਂ ਨਾ ਉਹ ਗਾਇਸ, ਜਦੋਂ ਕਿਸੇ ਸੀਰੀਅਲ ਦੀ ਹੀਰੋ ਹੀਰੋਇਨ ਜਿਹਦਾ ਜਿਹੜਾ ਜਿਹਦਾ ਨਾ ਰਿਸ਼ਤਾ ਆਇਆ ਹੁੰਦਾ ਘਰ, ਤੇ ਉਹਦੇ ਜਦੋਂ ਚਾਹ ਲੱਗੀ ਜਾਂਦੀ ਹੁੰਦਾ, ਉਹਦੇ ਹੱਥ ਕੰਬਦੇ ਹੁੰਦੇ।
ਹੀਰੋਇਨ,
बात तो सही है। <laughs>
ਆਵਾਜ਼ ਆ ਹੁੰਦੀ ਗਾਇਸ, ਇਹ ਕੱਪਾਂ ਦੀ ਆਵਾਜ਼ ਆ।
ਹਾਂ।
ਇੱਥੇ ਹੀ ਸਾਊਂਡ ਚੋਰੀ ਕੀਤਾ ਉਹਨਾਂ ਨੇ।
ਗਾਇਸ, ਨੀਚੇ ਤਾਂ ਮੈਨੂੰ ਕੋਈ ਸੁਟੇਬਲ ਜਗ੍ਹਾ ਮਿਲੀ ਨਹੀਂ ਤੇ ਇੱਥੇ ਟੰਗ ਦੇਣਾ ਆਪਾਂ, ਕਿਉਂਕਿ ਇੱਥੇ ਨਾ ਕਾਫੀ ਟਾਈਮ ਦਾ ਇਹ ਕਿੱਲ ਲੱਗਾ ਹੋਇਆ ਤੇ ਯੂਜ਼ ਵੀ ਹੋ ਜਾਊਗਾ। ਤੇ ਮੈਂ ਹੁਣ ਟੰਗਣ ਲੱਗੀ ਇਹਨੂੰ ਉੱਤੇ। ਕੁਛ ਇੱਦਾਂ ਦਾ ਲੱਗਦਾ ਪਿਆ ਇਹ। ਗਾਇਸ, ਸ਼ਾਮ ਹੋ ਗਈ ਆ ਤੇ ਮੈਂ ਮਨੀਸ਼ਾ ਨੂੰ ਅੱਜ ਫੇਰ ਪੜ੍ਹਾਉਂਦੀ ਪਈ ਆ ਤੇ ਇਹ ਪੜ੍ਹਦੀ ਪਈ ਆ।
ਇਤਨੀ ਖੁਸ਼ੀ ਜੋ ਮੇਰੇ ਚਿਹਰੇ ਤੇ ਦਿਸਦੀ ਪਈ ਆ ਹੈ ਨੀ ਗੀ। ਤੇ ਪਾਪਾ ਮੈਨੂੰ ਕਹਿੰਦੇ ਲਾਈਟ ਲਾਇਆ, ਪਾਪਾ ਕੋਈ ਨਹੀਂ ਲਾਇਆ ਆਉਂਗੀ ਜਦ ਮੈਂ ਉੱਤੇ ਜਾਊਂਗੀ। ਗਾਇਸ, ਮੈਂ ਤਾਂ ਹਜੇ ਉਹ ਵੀ ਨਹੀਂ ਦੇਖਣ ਗਈ ਜਿਹੜਾ ਮੋਨਾ ਉੱਤੇ ਉਹ ਕੀ ਕਹਿੰਦੇ ਉਹਨੂੰ, ਈਵਲ ਆਈ ਪ੍ਰੋਟੈਕਟ, ਆਪਣੇ ਲਈ ਨਾਮ ਦੇ ਦਿੱਤਾ ਮੈਂ ਉਹਨੂੰ, ਆਪਣੇ ਲਈ ਨਾਮ ਦੇ ਦਿੱਤਾ, ਤੇ ਉਹ ਵੀ ਨਹੀਂ ਮੈਂ ਦੇਖਣ ਗਈ।
ਹਾਂ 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 ਹੂੰ
ਗਾਇਸ, ਉਹਦਾ ਰੰਗ ਨਾ ਕੈਮਰੇ ਵਿੱਚ ਥੋੜਾ ਡਲ ਲੱਗਦਾ, ਪਰ ਅਸਲ ਵਿੱਚ ਉਹਦਾ ਰੰਗ ਡਾਰਕ ਆ ਹਨਾ।
ਹੂੰ
ਕੈਮਰੇ 'ਚ ਉਹ ਇਦਾਂ ਲੱਗਦਾ ਸੀ ਸੋਹਣਾ ਸੋਹਣਾ ਲੱਗਦਾ ਉੱਥੇ ਲੱਗਾ।
ਹਾਂ।
ਠੀਕ ਆ, ਬਾਅਦ ਚ ਜਦੋਂ ਮੈਂ ਜਾਊਂਗੀ ਉਦੋਂ ਦੇਖ ਕੇ ਆਉਂਗੀ। ਗਾਇਸ, ਪੈ ਗਈਆਂ ਸ਼ਾਮਾਂ ਨੇ, ਹੁਣ ਮੋਨਾ ਚੌਲ ਬਣਾਉਣ ਲੱਗੀ ਆ। ਵਾਹ, क्या बकवास गाया है मैंने, ਹਨਾ ਮੋਨਾ? ਗਾਇਸ, ਮੋਨਾ ਚਾਵਲ ਬਣਾਉਣ ਲੱਗੀ ਇੱਧਰ। ਦਸ ਮੋਨਾ ਵਾਏ, ਕਿਉਂਕਿ ਮੰਮਾ ਨੂੰ ਬੁਖਾਰ ਚੜਿਆ ਨਾ, ਪੁੱਛ ਕੇ ਆਪੀ ਤੇ ਆਪੀ ਦੱਸਣ ਲੱਗ ਪਈ।
ਹੈ।
ਸਾਢੇ ਸੱਤ ਹੋ ਗਿਆ,
Thanks babe. ਮੈਂ ਕਿਹਾ ਪਤਾ ਨੀ ਕੀ ਕਰਨ ਲੱਗੀ ਆ, ਕਿਉਂਕਿ ਮੰਮਾ ਨੂੰ ਬੁਖਾਰ ਚੜਿਆ ਤੇ ਮੰਮਾ ਕਹਿੰਦੇ ਵੀ ਸਿੰਪਲ ਖਾਣਾ ਬਣਾ ਲਓ, ਚਾਵਲ, ਤੇ ਇਸ ਲਈ ਮੋਨਾ ਚਾਵਲ ਬਣਾਉਂਦੀ ਪਈ ਆ।
ਯੈਸ।
ਪਾਪਾ, ਸੋਹਣਾ ਲੱਗਾ ਉੱਤੇ ਉਹ ਉਹ
ਕੀ? ਹਾਂ, ਬਹੁਤ ਸੋਹਣਾ, ਬਹੁਤ ਸੋਹਣਾ, ਹਨੇਰੇ 'ਚ ਬਹੁਤ ਚਮਕਦਾ।
ਹੈ ਬਾਬਾ ਸੱਚੀ?
ਲਾਈਟ ਲਾਤੀ ਹੈ ਮੈਂ, ਮੈਨੂੰ ਸੁਣਾਉਂਦੇ ਹਨੇਰੇ ਚ ਬਹੁਤ ਚਮਕਦਾ
ਹਾਂ, ਹਾਏ,
ਨਾ।
ਮੇਰੀ ਅੱਖਾਂ 'ਚ ਰੋਸ਼ਨੀ ਪੈ ਗਈ।
ਸਾਰੇ ਓਵਰ ਐਕਟਰ ਆ ਗਾਇਸ ਸਾਡੇ ਇੱਥੇ, ਸਾਡੇ ਘਰ ਵਿੱਚ ਕੋਈ ਇੱਕ ਅੱਧਾ ਨਹੀਂ। ਤੇ ਗਾਇਸ, ਉੱਪਰ ਉਹ ਨੀਲਾ ਨੀਲਾ ਦੀਦਾ, ਦੇਖੋ ਉਹਦੇ ਨੀਲਾ ਨੀਲਾ ਉਹੀ ਆ। ਹੁਣ ਮੈਂ ਜਦੋਂ ਉੱਪਰ ਫੇਰ ਕ- ਜਾਊਂਗੀ ਨਾ ਤੇ ਤੁਹਾਨੂੰ ਦਿਖਾਉਂਗੀ। ਮੋਨਾ ਜੋਤ ਵੀ ਕਰਤੀ ਆ, ਧੂਪ ਬੱਤੀ ਵੀ ਕਰਤਾ। ਅਸੀਂ ਜੋਤ ਨਵੀਂ ਵਾਲੀ ਲਾਉਂਦੇ, ਜਿਹੜੇ ਸਾਨੂੰ ਸਾਡੇ ਨੇਬਰਸ ਦੇ ਕੇ ਗਏ ਸੀਗੇ ਨਾ, ਉਹ ਵਾਲੀ। ਤੇ ਮੋਨਾ ਚਾਵਲ ਬ- ਚੌਲ ਮੋਨਾ ਚਾਵਲ ਬਣਾ ਲੂਗੀ। ਤੇ ਮੰਮਾ ਤੇ ਪਾਪਾ ਅੰਦਰ ਕੋਈ ਗੱਲ ਕਰਦੇ ਪਏ ਆਪਣੀ।
ਜੀ ਕਿਆ ਕਿਹੜੀ ਚਾਹ ਹੁੰਦੀ ਉਹ?
ਤੰਦੂਰੀ ਚ।
ਨਹੀਂ, ਇੱਕ ਚਾਹ ਹੁੰਦੀ ਆ ਮੁੰਬਈ 'ਚ, ਬੜਾ ਲੋਕ ਕਹਿੰਦੇ ਹਨ।
ਹਾਂ, ਟੱਪਰੀ ਵਾਲੀ ਆ, ਕੁੱਲੜ ਚਾਹ।
ਨਹੀਂ, ਨਾਓ।
ਹਾਂ, ਫੇਰ ਕਿਹੜੀ ਚਾਹ ਹੈ? ਮੈਨੂੰ ਤੇ ਇੰਨੀ ਚਾਹਾਂ ਦੇ ਨਾਮ ਪਤਾ। Black tea.
ਕੱਟ ਚਾਹ।
ਹੈ ਕਟਿੰਗ ਟੀ ਫਟੇ ਮੂੰਹ।
ਕੱਟੇ ਚਾ ਕਟਿੰਗ ਟੀ ਆਓ। ਮੈਂ ਕਹਿ ਜੀ ਆਪਕੋ ਸਾਹਿਬ ਕਟਿੰਗ ਟੀ ਚਾਹੀਏ।
ਕਟਿੰਗ ਟੀ, ਕੱਟ ਚਾय, ਕਟਿੰਗ ਟੀ। ਜਿਹੜੀ ਚਾय ਹੁੰਦੀ ਆ, ਉਹਨੂੰ ਕਟਿੰਗ ਟੀ ਕਹਿੰਦੇ ਆ। ਗਾਇਸ, ਹੁਣ ਹੋ ਚੁੱਕਿਆ ਰਾਤ ਤੇ ਹਨਾ ਅਸੀਂ ਲੰਚ ਕਰਨ ਲੱਗੇ।
ਡਿਨਰ।
ਡਿਨਰ ਡਿਨਰ ਵੀ ਕਰ ਲਿਆ ਤੇ ਚਾਵਲ ਬਹੁਤ ਜ਼ਿਆਦਾ ਟੇਸਟੀ ਬਣੇ ਸੀਗੇ। ਤੇ ਅੱਜ ਜ਼ਿਆਦਾ vlog ਨਹੀਂ ਬਣਾਇਆ ਕਿਉਂਕਿ ਮੰਮਾ ਦੀ ਤਬੀਅਤ ਵੀ ਖਰਾਬ ਸੀਗੀ। ਤੇ ਫਿਰ ਮੰਮਾ, ਹੁਣ ਸਹੀ ਹੈ?
ਹਾਂ, ਠੀਕ ਹੈ ਪੁੱਤ ਹੁਣ।
ਬੁਖਾਰ ਉਤਰ ਗਿਆ?
ਦਵਾਈ ਖਾਧੀ ਹੁਣ ਮੈਂ।
ਇਹਦਾ ਮਤਲਬ ਇਹ ਨਹੀਂ ਦਵਾਈ ਨਹੀਂ ਖਾਣੀ, ਮਤਲਬ ਦੁਬਾਰਾ ਹੁਣ ਖਾ ਲਿਓ ਖੁਰਾਕਾਂ ਮਤਲਬ ਜਿੰਨੇ ਦਿੱਤੀਆਂ।
ਕੋਈ ਨਹੀਂ, ਖਾ ਲੂੰਗੀ।
ਇਹਨਾਂ ਦੀ ਆਦਤ ਆ ਗਾਇਸ, ਮੈਂ ਤਾਂ ਮਤਲਬ ਆਪਣੀ ਪੂਰੀ ਦਵਾਈ ਖਾ ਲੈਂਦੀ ਹੁੰਦੀ ਹਾਂ। ਇਹਨਾਂ ਦੀ ਆਦਤ ਆ ਕਿ ਮਤਲਬ ਥੋੜ੍ਹੀ ਜਿਹੀ ਖਾ ਕੇ ਬਾਕੀ ਬਸ ਸਟਾਪ ਕਰ ਦੇਣਾ, ਥੋੜ੍ਹਾ ਜਿਹਾ ਆਰਾਮ ਪੈ ਗਿਆ। ਪਰ ਮੈਂ ਖਾ ਲੈਂਦੀ ਹੁੰਦੀ ਨਾ ਮਾਂ, Because ਇਹ ਮੈਨੂੰ ਕਹਿੰਦੇ ਹੁੰਦੇ ਖਾ ਲਾ, ਖਾ ਲਾ, ਖਾ ਲਾ।
ਹੂੰ।
ਆਪਣੀ ਵਾਰੀ ਇਹਨਾਂ ਨੂੰ ਪਤਾ ਨਹੀਂ ਹੁੰਦਾ।
ਆਹੋ, ਮੈਨੂੰ ਵੀ ਕਹਿੰਦੇ ਹੁੰਦੇ ਖਾ ਲਾ, ਖਾ ਲਾ, ਖਾ ਲਾ। ਗਾਇਸ, ਮੰਮਾ ਦੀ ਆਦਤ, ਮੈਂ ਖਾ ਲੈਂਦੀ ਹੁੰਦੀ।
ਪਰ ਤੂੰ ਕਿਹੜਾ ਖਾਣੀ ਹੁੰਨੀ?
ਜਦੋਂ ਪਿਛਲੀ ਵਾਰ ਮੇਰੀ ਤਬੀਅਤ ਠੀਕ ਅ, ਠੀਕ ਹੋਈ ਸੀ, ਕਹਿਣ ਲੱਗੀ ਸੀ, ਬਿਮਾਰ ਹੋਈ ਸੀ ਨਾ ਮੈਂ, ਉਦੋਂ ਮੰਮਾ ਨੇ ਮੈਨੂੰ ਸਾਰੀਆਂ ਖਵਾਤੀਆਂ ਸੀਗੀਆਂ। ਤੇ ਨਾ ਜਦੋਂ ਆਪਣੀ ਵਾਰੀ ਆਉਂਦੀ ਉਦੋਂ ਮੰਮਾ ਇੱਕ ਖਾ ਕੇ, ਫਿਰ ਜਦੋਂ ਦੁਬਾਰਾ ਤਬੀਅਤ ਖਰਾਬ ਹੁੰਦੀ ਨਾ, ਉਦੋਂ ਖਾਂਦੇ ਹੁੰਦੇ ਆ।
ਹਾਂ, ਮੰਮਾ ਦੀ ਆਦਤ ਹੀ ਹੈ। ਉਦੋਂ ਮੰਮਾ ਨੂੰ ਖੰਘ ਹੋਈ, ਮੰਮਾ ਨੇ ਇੱਕ ਵਾਰ ਦਵਾਈ ਪੀਤੀ, ਮੰਮਾ ਲੱਗਾ ਮੈਂ ਠੀਕ ਸਹੀ ਹੋ ਗਈ ਆ, ਤੇ ਮੰਮਾ ਨੇ ਫੇਰ ਪੀਤੀ ਨਹੀਂ ਤੇ ਫਿਰ ਮੰਮਾ ਦੀ ਤਬੀਅਤ ਖਰਾਬ ਹੋ ਗਈ ਸੀ ਰਾਤ ਨੂੰ। ਮੰਮਾ ਦੀ ਇਹੀ ਆਦਤ ਆ। ਪਾਪਾ ਦਾ ਮੈਨੂੰ ਯਾਦ ਨਹੀਂ, ਪਾਪਾ ਵੀ ਇੱਦਾਂ ਕਰਦੇ ਹੁੰਦੇ?
ਨਹੀਂ ਤਾਂ।
ਨਹੀਂ, ਪਾਪਾ ਖਾ ਲੈਂਦੇ ਹੁੰਦੇ ਆ।
ਖਾ ਲੈਂਦੇ ਆ।
ਹੂੰ, ਤੁਸੀਂ ਵੀ ਖਾ ਲਿਓ ਹੁਣ।
ਠੀਕ।
ਤੇ ਗਾਇਸ, ਮੰਮਾ ਜੀ ਆਪਣਾ vlog ਦੇਖਦੇ ਪਏ ਆ ਤੇ ਥੱਲੇ ਕਹਾਣੀ ਆਈ ਸਾਇਆ ਸਾਇਆ, ਪਤਾ ਨਹੀਂ ਹੁਣ ਉਹ ਭੂਤੀਆ ਜਾਂ ਮਤਲਬ ਉਦਾਂ ਹੀ ਸਾਇਆ ਲਿਖਿਆ, ਕੀ ਪਤਾ ਕਿਸੇ ਵੀ ਟਾਈਪ ਦੀ ਹੋ ਸਕਦੀ ਆ। ਤੇ ਗਾਇਸ, ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦਾ ਬਣਾ vlog ਚ, ਬਾਏ।